ਆਉਣੀ ਹੈ।
ਟੋਟਲ ਲਾ ਦਿਓ।
ਹੂੰ। ਅੱਛਾ, ਇੱਕ ਮਿੰਟ ਸਰ, ਉਹ ਐਫ ਆਈ ਆਰ the details ਥੋੜ੍ਹੀਆਂ ਜਿਹੀਆਂ ਚਾਹੀਦੀਆਂ ਹੋਣੀਆਂ ਨਾ। ਸੋ ਉਹਨੂੰ
ਹਾਂ, ਉਹ ਲੈ ਲਓ।
ਬੱਤੀ ਕੰਵਰ ਸਿੰਘ, ਐਸ ਐਚ ਓ ਢਕੌਲੀ। ਤੇ ਕੱਲ ਕੱਲ ਦੀ ਘਟਨਾ ਇੱਦਾਂ ਜੀ ਕਿ ਸਾਨੂੰ ਇੱਕ ਸੀਕਰੇਟ ਟਿਪ ਮਿਲੀ ਸੀ ਕਿ ਇੱਥੇ ਇੱਕ ਅਰੋਮਾ ਥੈਰੇਪੀ ਸਪਾ ਹੈਗਾ ਜੀ, ਅ, Guru Nanak Enclave Market, Old Ambala Road 'ਤੇ ਢਕੌਲੀ ਦੇ ਵਿੱਚ, ਜਿੱਥੇ ਸਾਨੂੰ ਇੱਕ ਮੁਖਬਰੀ ਮਿਲੀ ਸੀ ਕਿ ਵੀ ਇੱਥੇ ਜਿਹੜਾ ਦੇਹ ਵਪਾਰ ਦਾ ਜਿਹੜਾ ਧੰਦਾ ਹੈ ਉਹ ਚੱਲਦਾ, ਸੀਕਰੇਟ ਤਰੀਕੇ ਨਾਲ ਚਲਾਇਆ ਜਾ ਰਿਹਾ, ਸਪਾ ਦੇ ਜਿਹੜੇ ਨਾਂ ਥੱਲੇ ਅਤੇ ਮਸਾਜ ਕਰਨ ਦੇ ਬਹਾਨੇ ਥੱਲੇ ਵੀ ਇਹ ਇਸ ਤਰ੍ਹਾਂ ਦਾ ਗਲਤ ਕੰਮ ਹੋ ਰਿਹਾ, ਜਿਸ 'ਤੇ ਸਾਡੀ ਜਿਹੜੀ ਟੀਮ ਹੈਗੀ ਢਕੌਲੀ ਪੁਲਿਸ ਦੀ ਸਮੇਤ ਅ, ਮੇਰੇ ਅਤੇ ਅਸੀਂ ਅ, ਇਹ ਟੀਮ ਤਿਆਰ ਕੀਤੀ ਅਤੇ ਅਸੀਂ ਇੱਥੇ ਛ- ਛਾਪੇ ਛਾਪੇਮਾਰੀ ਕੀਤੀ ਅ, ਜਾ ਕੇ ਸਪਾ ਦੇ ਉੱਤੇ, ਅਤੇ ਮੌਕੇ 'ਤੇ ਅ, ਅਸੀਂ ਦੇਖਿਆ ਕਿ ਅ, ਇੱਕ ਸਾਨੂੰ ਜਿਹੜਾ ਕਸਟਮਰ ਉੱਥੇ, ਜਿਨ੍ਹਾਂ ਦਾ ਨਾਂ ਹੈਗਾ ਸੁਨੀਲ ਸ਼ਰਮਾ, ਉਹ ਜਿਹੜਾ ਅ, ਮਤਲਬ ਕੁਐਸ਼ਨੇਬਲ ਹਾਲਾਤਾਂ ਵਿੱਚ ਸਾਨੂੰ ਮਿਲੇ ਅ, ਔਰ ਉੱਥੇ ਸਾਨੂੰ ਪੰਜ ਲੜਕੀਆਂ ਜਿਹੜੇ ਸਪਾ ਦੇ ਅੰਦਰ ਅ, ਜਿਹੜੀਆਂ ਮਿਲੀਆਂ। ਅਤੇ ਫਿਰ ਥੋੜ੍ਹੀ ਪੁੱਛਗਿੱਛ ਕੀਤੀ ਅਤੇ ਇੱਥੋਂ ਦੇ ਜਿਹੜੇ ਮੈਨੇਜਰ ਸਾਹਿਬ ਨੇ ਦਿਨੇਸ਼ ਸ਼ਰਮਾ, ਜਿਹੜੇ ਪਾਣੀਪਤ ਦਾ ਰਹਿਣ ਵਾਲਾ ਹੈਗਾ, ਅਤੇ ਉਹ ਇਹ ਸਾਰਾ ਜਿਹੜਾ ਧੰਦਾ ਹੈਗਾ ਇਹਨੂੰ ਮੈਨੇਜ ਕਰ ਰਹੇ ਸੀ, ਅਤੇ ਜਿਹੜੇ ਇਹਦੇ ਓਨਰ ਆ ਸਤਨਾਮ ਸਿੰਘ, ਉਹ ਅੰਬਾਲੇ ਦਾ ਰਹਿਣ ਵਾਲਾ ਹੈ ਜੀ, ਅਤੇ ਜੋ ਕਿ ਰਿਮੋਟਲੀ ਇੱਥੋਂ ਆਪਰੇਟ ਕਰਦਾ ਸੀਗਾ ਅਤੇ ਕਦੇ ਕਦੇ ਇੱਥੇ ਆਉਂਦਾ ਵੀ ਸੀਗਾ। ਹੁਣ ਅ, ਅਸੀਂ ਜਿੱਦਾਂ ਹੀ ਮੌਕੇ 'ਤੇ ਪਹੁੰਚੇ ਅਤੇ ਸਾਨੂੰ ਜੋ ਹਾਲਾਤ ਮਿਲੇ, ਅਸੀਂ ਅ, ਜਿਹੜੇ ਪੀੜਤ ਲੜਕੀਆਂ ਹੈਗੀਆਂ ਉਹਨਾਂ ਨੂੰ ਅ, ਆਪਣਾ ਇੱਕ ਸਾਈਡ 'ਤੇ ਕੀਤਾ ਅਤੇ ਜਿਹੜੇ ਕਸਟਮਰ ਹੈ ਅਤੇ ਮੈਨੇਜਰ ਉਹਨੂੰ ਆਪਾਂ ਗ੍ਰਿਫਤਾਰ ਕੀਤਾ, ਅਤੇ ਨਾਲ ਹੀ ਆਪਾਂ ਪੀੜਤ ਲੜਕੀਆਂ ਜਿਹੜੀਆਂ ਪੰਜ ਸੀਗੀਆਂ ਉਹਨਾਂ ਦੀ ਉਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਅਤੇ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਕੇ ਅਤੇ ਉਹਨਾਂ ਨੂੰ ਅ, ਅਸੀਂ ਰਿਲੀਜ਼ ਕਰ ਦਿੱਤਾ ਹੈ। ਅਤੇ ਕਸਟਮਰ ਅਤੇ ਜਿਹੜੇ ਮੈਨੇਜਰ ਹੈਗਾ ਪਲੱਸ ਜਿਹੜਾ ਓਨਰ ਹੈ, ਉਸ 'ਤੇ ਅਸੀਂ ਮੁਕੱਦਮਾ ਨੰਬਰ ਬੱਤੀ ਬਟੇ ਪੱਚੀ ਢਕੌਲੀ ਥਾਣੇ ਦੇ ਵਿੱਚ ਦਰਜ ਕਰ ਲਿਆ।
ਸਰ, ਇਹ ਸਪਾ ਸੈਂਟਰ ਕਿੰਨੇ ਟਾਈਮ ਤੋਂ ਚੱਲ ਰਿਹਾ ਹੈ?
ਇਹ ਤਕਰੀਬਨ ਜੋ ਸਾਨੂੰ ਖਬਰ ਮਿਲੀ ਹੈ ਜੀ, ਸਪਾ ਸੈਂਟਰ ਪੰਜ ਤੋਂ ਛੇ ਮਹੀਨੇ ਤੋਂ ਚੱਲ ਰਿਹਾ ਸੀਗਾ, ਅਤੇ ਅ, ਕਾਫੀ ਵਾਰੀ ਹੋਰ ਅੱਗੇ ਪਿੱਛੇ ਵੀ ਸਾਨੂੰ ਖਬਰ ਆਈ ਸੀ ਵੀ ਸਪਾ ਸੈਂਟਰਾਂ 'ਚ ਗਲਤ ਕੰਮ ਹੋਣ ਦਾ ਸ਼ੱਕ ਹੈਗਾ ਜੀ, ਅਤੇ ਅਸੀਂ ਉਸ 'ਤੇ ਕਾਰਵਾਈ ਕਰਦੇ ਹੋਏ ਇਹ ਕੱਲ੍ਹ ਜਿਹੜਾ ਆਪਰੇਸ਼ਨ ਨੂੰ ਅੰਜਾਮ ਦਿੱਤਾ।